ਹਾਂਜੀ।
ਨਰੇਸ਼ ਜੀ, ਬਠਿੰਡੇ ਦੀ ਗੱਲ ਕਰ ਰਹੇ ਹਾਂ। ਬਠਿੰਡੇ 'ਚ ਜਿਹੜੀ ਗੋਭੀ ਦੋ ਰੁਪਏ ਵੀ ਦੀ ਕਿਸਾਨਾਂ ਤੋਂ ਲਿੱਤੀ ਜਾਂਦੀ ਹੈ, ਉਹ ਦੋ ਸੌ ਰੁਪਏ ਕਿਲੋ ਸ਼ਹਿਰ ਦੇ ਅੰਦਰ ਵਿਕੀ ਜਾ ਰਹੀ ਹੈ। ਕੋਈ ਉਹਨਾਂ ਦਾ ਮਾਈ ਬਾਪ ਨਹੀਂ ਹੈ। ਉਹ ਜਿਹੜੇ ਉੱਥੇ ਆੜ੍ਹਤੀਏ ਬੈਠੇ ਆ, ਪੰਜ ਚਾਰ ਜਿਹੜੇ ਉਹਨਾਂ ਦੇ ਪ੍ਰਧਾਨ ਹੈ, ਉਹਨਾਂ ਨੇ ਕਦੇ ਇਸ ਗੱਲ ਕੰਨੀ ਗੌਰ ਨਹੀਂ ਕੀਤਾ ਵੀ ਕਿਹੜਾ ਰੇਟ ਕੀ ਨਿਰਧਾਰਤ ਹੈ। ਬਾਕੀ ਤੁਸੀਂ ਸ਼ਹਿਰਾਂ 'ਚ ਜਾਓ, ਉੱਥੇ ਰੇਟ ਦੇਖੋ। ਜਿਹੜੇ ਸ਼ਹਿਰ ਦੇ ਅੰਦਰ ਧਨੀਆ ਚਾਰ ਸੌ ਰੁਪਏ ਕਿਲੋ ਵਿਕ ਗਿਆ ਹੋਵੇ ਬਠਿੰਡੇ ਸ਼ਹਿਰ 'ਚ, ਉਦੋਂ ਨਹੀਂ ਕੋਈ ਬੋਲਿਆ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਯਾਰ, ਤੁਸੀਂ ਰੋਜ਼ ਧੂੰਆਂ ਕਟਾਉਂਦੇ ਹੋ, ਬੋਲਦੇ ਕਿਉਂ ਨਹੀਂ ਯਾਰ? ਗਰੀਬ ਬੰਦਾ ਸਬਜ਼ੀ ਕਿੱਥੋਂ ਖਾਊਗਾ? ਕਿਸਾਨਾਂ ਨੂੰ ਤਾਂ ਤੁਸੀਂ ਰੇਟ ਦਿੰਦੇ ਨਹੀਂ ਪੂਰਾ। ਕਿਸਾਨਾਂ ਤੋਂ ਤੁਸੀਂ ਚੱਕ ਲਿਆ, ਮੰਨੋ ਚਾਰ ਚਾਰ ਰੁਪਏ ਗੋਭੀ ਦੇ ਜਾਂਦੇ ਆ। ਆ ਬਾਈ ਮੇਰੇ ਨਾਲ ਖੜਾ, ਆ ਬਾਈ ਖੜਾ, ਚਾਰ ਰੁਪਏ ਗੋਭੀ ਦੇ ਇਹਨਾਂ ਤੋਂ ਲੈ ਲੈਂਦੇ ਆ ਤੇ ਉਦੋਂ ਬਾਅਦ ਦੋ ਸੌ ਰੁਪਏ ਵਿਕੀ ਜਾਂਦੀ ਹੈ, ਇੱਕ ਸੌ ਡੇਢ ਸੌ ਰੁਪਏ ਵਿਕੀ ਜਾਂਦੀ ਹੈ।
ਬਾਈ
ਤੋਰੀਆਂ ਡੇਢ ਡੇਢ ਸੌ ਰੁਪਏ ਕਿਲੋ, ਜਿਹੜੀਆਂ ਜਾਨਵਰ ਨਹੀਂ ਸੀ ਖਾਂਦੇ। ਆ ਮੇਰਾ ਭਰਾ ਬੈਠਾ, ਇਹਨੂੰ ਪੁੱਛੋ।
ਹਾਂਜੀ ਬਾਈ ਜੀ, ਹਾਂ ਦੱਸਿਓ ਤੁਸੀਂ ਆਹ ਜਿਹੜੀ ਗੋਭੀ ਲੈ ਕੇ ਆਉਂਦੇ ਹੋ ਤੁਸੀਂ ਮੰਡੀ ਦੇ ਵਿੱਚ। ਹਾਂਜੀ।
ਇਹ ਬਾਈ ਜੀ ਮੇਰਾ ਨਹੀਂ ਇਕੱਲੇ ਹਰੇਕ ਕਿਸਾਨ ਦਾ ਸੋਚਣੀ ਆ। ਅਸੀਂ ਸਵੇਰ ਸ਼ਾਮ ਨੂੰ ਸਾਰਾ ਦਿਨ ਲਾ ਕੇ ਆਪਦੀ ਸਬਜ਼ੀ ਉੱਥੋਂ ਤੋੜਦੇ ਕਰਦੇ ਆ ਖੇਤਾਂ ਚੋਂ। ਇੱਥੇ ਸਵੇਰ ਅਸੀਂ ਚਾਰ ਵਜੇ ਮੰਡੀ 'ਚ ਸਬਜ਼ੀ ਲੈ ਕੇ ਪਹੁੰਚ ਜਾਂਦੇ ਆ। ਇੱਥੇ ਸਾਡੀ ਸਬਜ਼ੀ ਵਿਕਦੀ ਆ ਗੱਟਿਆਂ ਦੇ ਹਿਸਾਬ ਨਾਲ, ਮੰਨ ਲਓ ਪੱਚੀ ਕਿਲੋ ਦਾ ਗੱਟਾ, ਪੱਚੀ ਕਿਲੋ ਦਾ ਗੱਟਾ ਸੌ ਰੁਪਏ ਦੇ ਲੈ ਲਿਆ, ਦੋ ਰੁਪਏ ਕਿਲੋ ਗੋਭੀ, ਚਾਰ ਰੁਪਏ ਕਿਲੋ। ਉਹੀ ਰੇਹੜੀ ਵਾਲਿਆਂ ਤੋਂ ਇੱਥੇ ਆਪਾਂ ਨੂੰ ਸੌ ਡੇਢ ਸੌ ਰੁਪਏ ਆਪਣੀ ਆਮ ਪਬਲਿਕ ਨੂੰ ਮਿਲਦੀ ਆ। ਜੇ ਕਿਤੇ ਅਸੀਂ ਸੋਚੀਏ ਵੀ ਚੱਲ ਬਾਹਰ ਜਾ ਕੇ ਅਸੀਂ ਮੰਨ ਲਓ ਬਾਜ਼ਾਰ ਚ ਲਾ ਲਈਏ, ਸਾਡੀ ਸਾਡੀ ਟਰਾਲੀ ਨਹੀਂ ਖੜਨ ਦਿੰਦਾ ਪ੍ਰਸ਼ਾਸਨ, ਕਹਿੰਦਾ ਤੁਹਾਡੇ ਕੋਲੇ ਲਾਇਸੈਂਸ ਹੀ ਨਹੀਂ ਫਲਾਨਾ। ਆਹ ਰੇਹੜੀ ਵਾਲੇ ਭਈਏ ਵੇਚੀ ਜਾਂਦੇ ਆ। ਦੇਖੋ ਅਸੀਂ ਪੰਜਾਬ ਦੇ ਰਹਿ- ਪੰਜਾਬ ਦੇ ਵਾਸੀ ਆ ਸਾਰੇ, ਅਸੀਂ ਪੰਜਾਬ ਦੇ ਬੰਦੇ ਆਪਦੇ ਸ਼ਹਿਰੀ ਭਾਈਆਂ ਨੂੰ ਆਪਦੀ ਸਬਜ਼ੀ ਨਹੀਂ ਵੇਚ ਸਕਦੇ ਸਿੱਧੀ। ਵਿੱਚੋਂ ਭਈਆ ਕਲਚਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਨੇ ਕਰ ਰੱਖਿਆ, ਉੱਥੋਂ ਲਿਆਉਂਦੇ ਆ ਦੋ ਸਾਡੇ ਤੋਂ ਚਾਰ ਰੁਪਏ ਮਿਲਦੀ ਆ। ਉਹੀ ਇਹ ਭਈਆਂ ਨੂੰ ਜਿਹੜੇ ਵਪਾਰੀ ਬੈਠੇ ਆ ਸਬਜ਼ੀ ਮੰਡੀ ਦੇ ਵਿੱਚ, ਜਿਵੇਂ ਐਮਸੀ ਸਾਹਿਬ ਨੇ ਕਿਹਾ, ਉਹ ਉਹਨਾਂ ਨੂੰ ਅੱਗੇ ਦਸ ਵੀਹ ਰੁਪਏ ਦਿੰਦੇ, ਇੱਥੇ ਆ ਕੇ ਉਹ ਸੌ ਰੁਪਏ ਵੇਚਦੇ ਆ। ਕਿਸਾਨ ਨੂੰ ਆਪਦਾ ਬਲਦ ਦਾ ਮੁੱਲ ਨਹੀਂ ਮਿਲਦਾ, ਉਹ ਆਪਦੀ ਥਾਂ ਸਹੀ ਹੈ, ਖਰੀਦਦਾਰ ਆਪਦੀ ਥਾਂ ਸਹੀ ਹੈ ਜੀ। ਵਿਚਾਲੇ ਜਿਹੜੇ ਵਿਚੋਲੇ ਬਣਦੇ ਆ ਉਹ ਖਾਮਖਾ ਪੈਸਾ ਕਮਾਈ ਜਾਂਦੇ ਆ।
ਜਦੋਂ ਨਰੇਸ਼ ਜੀ ਜਦੋਂ ਨਰੇਸ਼ ਜੀ ਜਦੋਂ ਕਿਸਾਨਾਂ ਤੋਂ ਕੁਝ ਲੈਂਦੇ ਆ ਨਾ, ਉਹ ਜਿਹੜੇ ਜਿਵੇਂ ਆ ਭਾਈ ਸਾਹਿਬ ਨੇ ਆਖਿਆ, ਜਿਵੇਂ ਵੀਰ ਜੀ ਨੇ ਆਖਿਆ, ਉਵੇਂ ਮੈਂ ਕਹਿਣਾ ਚਾਹੁੰਦਾ ਵੀ ਇਹ ਬਿਲਕੁਲ ਜਿਹੜੇ ਆਲੂ ਅੱਜ ਕੱਲ੍ਹ ਲੋਕ ਜਾਂ ਮਤੀਰੇ ਸੜਕਾਂ ਤੇ ਸੁੱਟ ਦਿੰਦੇ ਨੇ ਕਿਸਾਨ, ਉਹ ਅੱਕੇ ਗੁੱਸੇ ਹੋ ਕੇ ਸੁੱਟਦੇ ਆ, ਵਿਕਦਾ ਨਹੀਂ, ਕਿਉਂਕਿ ਕੁਝ ਬੰਦੇ ਜਿਹੜੇ ਇੱਥੇ ਬਠਿੰਡੇ ਦੇ ਵਿੱਚ ਅਹ, ਸਬਜ਼ੀ ਮਾਫੀਆ ਬਣੇ ਹੋਏ ਆ।
ਹਾਂ, ਜਦੋਂ ਵਿਕਦਾ ਹੀ ਨਹੀਂ।
ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਇਹਨੂੰ ਲੋਟ ਕਰੋ, ਨਹੀਂ ਤਾਂ ਤੁਹਾਡੇ ਖਿਲਾਫ ਅੰਦੋਲਨ ਚਲਾਉਣ ਦੀ ਤਿਆਰੀ ਚੱਲ ਰਹੀ ਹੈ। ਇਹ ਜਲਦੀ ਮੈਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਮੈਂ ਰਾਤੀ ਆਪਦੇ ਬੰਦਿਆਂ ਦੀ ਤਾਂ ਮੀਟਿੰਗ ਕਰ ਚੁੱਕਿਆ ਇਸ ਸੰਬੰਧ 'ਚ।
ਆ ਤੁਹਾਡੇ ਕੋਲੇ ਕਿਸਾਨ ਵੀਰ ਆਇਆ ਜਿਹੜਾ ਇਹਦੀ ਗੱਲ।
ਮੈਂ ਇਹ ਤਾਂ ਦੇਖੋ ਦੁਖੀ ਹੋ ਗਿਆ ਹੈ, ਇਹ ਦੁਖੀ ਹੋ ਕੇ ਆਇਆ, ਸਾਡੇ ਹਿੱਤ ਲਈ ਆਇਆ ਬੰਦਾ, ਸਾਡੇ ਹਿੱਤ ਦੀ ਗੱਲ ਕਰਨ ਆਇਆ। ਲੈ ਵੀ ਜਿਹੜੇ ਕਿਸਾਨਾਂ ਦਾ ਪੂਰਾ ਪਰਿਵਾਰ ਉੱਤੇ ਸਬਜ਼ੀਆਂ ਤੋੜਦਾ ਹੈ, ਉਸ ਨੂੰ ਉਹਨੂੰ ਰੇਟ ਨਹੀਂ ਮਿਲਦਾ, ਉਹਨੂੰ ਨਿਰਧਾਰਤ ਉਹਦੇ ਬੱਚੇ ਜਿਹੜੇ ਬੰਦੇ ਨੇ ਅੰਨ ਉਗਾ ਕੇ ਸਾਨੂੰ ਦਿੱਤਾ, ਜਿਹੜੇ ਬੰਦੇ ਨੇ ਸਬਜ਼ੀ ਸਾਨੂੰ ਉਗਾ ਕੇ ਦਿੱਤੀ, ਜਿਹਦੇ ਜੀਭ ਦੇ ਅਸੀਂ ਸਵਾਦ ਪੂਰੇ ਕਰਦੇ ਹਾਂ, ਆਪਦੇ ਘਰੇ ਬਹਿ ਕੇ ਆਪਦੇ ਰਿਸ਼ਤੇਦਾਰਾਂ ਨੂੰ ਵਧੀਆ ਤੋਂ ਵਧੀਆ ਸਬਜ਼ੀ ਖਵਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਕਿਸਾਨਾਂ ਨੂੰ ਉਹਨਾਂ ਰੇਟ ਨਹੀਂ ਮਿਲ ਰਿਹਾ। ਜਦੋਂ ਤੁਹਾਡੇ ਸਾਹਮਣੇ ਮੈਂ ਕਿਸਾਨ ਪੇਸ਼ ਕੀਤਾ ਵੀ ਉਹ ਕਹਿੰਦਾ ਸਾਡੇ ਤੋਂ ਦੋ ਤਿੰਨ ਸੌ ਰੁਪਏ ਦੋ ਵੇਚਣ ਵੀ ਨਹੀਂ ਦਿੰਦੇ ਗਾ, ਉਹ ਪੂਰੇ ਪੈਕਟ ਦੇ ਪੈਕਟ ਲੈ ਲੈਂਦੇ ਸਸਤੇ, ਉਦੋਂ ਬਾਅਦ ਆਪਦਾ ਪੰਜ ਜਾਣੇ ਅੰਦਰ ਬਹਿ ਕੇ ਰੇਟ ਨਿਰਧਾਰਤ ਕਰ ਲੈਂਦੇ ਵੀ ਇੰਨੇ ਲਓ, ਠੀਕ ਹੈ।
ਸਾਨੂੰ ਵੇਚਣ ਵੀ ਨਹੀਂ ਦਿੰਦੇ ਜੀ ਇੱਥੇ ਸਭ।
ਸ਼ਾਮ ਨੂੰ ਰੇਹੜੀਆਂ ਨਿਕਲਦੀਆਂ, ਉਹ ਇੱਕ ਇੱਕ ਬੰਦੇ ਦੀ ਪੰਜਾਹ ਪੰਜਾਹ ਰੇਹੜੀਆਂ, ਉਹ ਰੇਟ ਨਿਰਧਾਰਤ ਕਰਦਾ ਵੀ ਮੈਂ ਤੈਨੂੰ ਪੰਜਾਹ ਰੁਪਏ ਕਿਲੋ ਦੇਤੀ, ਤੂੰ ਇਹਨੂੰ ਸੌ ਵੇਚ, ਤੂੰ ਇਹਨੂੰ ਡੇਢ ਸੌ ਵੇਚ। ਜਿਹੜੀ ਸਬਜ਼ੀ ਮੰਨ ਲਓ ਸਵੇਰੇ ਆਪਾਂ ਇੱਕ ਗੋਭੀ ਲੈ ਰਹੇ ਹਾਂ, ਉਹ ਦੋ ਸੌ ਰੁਪਏ ਮਿਲ ਰਹੀ ਹੈ, ਉਸੇ ਉਸੇ ਰੇਹੜੀ ਤੋਂ ਸ਼ਾਮ ਨੂੰ ਤੀਹ ਰੁਪਏ ਕਿਵੇਂ ਹੋ ਜਾਂਦੀ ਹੈ? ਫਿਰ ਗੋਭੀ 'ਚ ਕੀ ਲੱਗ ਜਾਂਦਾ? ਇਹਦਾ ਮਤਲਬ ਲੁੱਟੇ ਜਾ ਰਹੇ ਨਾ।
ਹਾਂਜੀ ਜ਼ਰੂਰ।
ਇੱਕ ਰੇਹੜੀ ਜਿਹੜੀ ਸਵੇਰੇ ਨਰੇਜੀ ਮੰਨ ਲਓ ਅੰਬ ਹੈ, ਅੰਬ ਆਉਂਦੇ ਸੀ, ਅੰਬ ਦਾ ਜਿਹੜਾ ਬੰਦਾ ਸਵੇਰੇ ਹਾਕ ਮਾਰ ਰਿਹਾ ਦੋ ਡੇਢ ਸੌ ਰੁਪਏ ਕਿਲੋ, ਉਹ ਸ਼ਾਮ ਨੂੰ ਤੀਹ ਰੁਪਏ ਦੀ ਆਵਾਜ਼ ਮਾਰੀ ਜਾਂਦਾ, ਪੱਚੀ ਰੁਪਏ ਕਿਲੋ ਆਵਾਜ਼ ਮਾਰੀ ਜਾਂਦਾ। ਉਦੋਂ ਕੀ ਹੋ ਗਿਆ? ਉਸ ਬਿਮਾਰੀਆਂ ਪਰੋਸ ਕੇ ਦਿੱਤੀਆਂ ਜਾ ਰਹੀਆਂ, ਰੇਟ ਆਪਦੀ ਮਰਜ਼ੀ ਦੇ ਲਿੱਤੇ ਜਾ ਰਹੇ। ਸਾਡੇ ਦਵਾਈਆਂ ਜਿਹੜੀਆਂ ਦਵਾਈਆਂ ਉੱਤੇ ਛਿਣਕ ਕੇ ਉੱਥੇ ਕੇਲੇ ਪਕਾਏ ਜਾ ਰਹੇ ਆ ਬੈਠਿਆਂ ਨੂੰ ਸੋਡਿਆਂ ਦੇ ਨਾਲ ਜਾਂ ਕੋਈ ਕੈਮੀਕਲਾਂ ਦੇ ਨਾਲ ਸਾਨੂੰ ਬਿਮਾਰੀਆਂ ਦਿੱਤੀਆਂ ਜਾ ਰਹੀਆਂ, ਮਸਾਲੇ ਲਾ ਕੇ ਸਾਨੂੰ ਵੇਚਿਆ ਜਾ ਰਿਹਾ।
ਮਸਾਲੇ ਲਾਏ।
ਮੈਂ ਆੜਤੀ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਦੇ ਨਾਲ ਥੋੜ੍ਹਾ ਜਿਹੀ ਆਪਦੇ ਪਰਿਵਾਰ ਜਿਹੜੇ ਉੱਥੇ ਤੁਹਾਡੇ ਬੰਦੇ ਬੈਠੇ ਉਹਨੂੰ ਰੇਟ ਨਿਰਧਾਰਤ ਕਰੋ। ਅਸੀਂ ਤੁਹਾਡੇ ਨਾਲ ਮੀਟਿੰਗ ਕਰਨ ਨੂੰ ਤਿਆਰ ਹਾਂ, ਅਸੀਂ ਤੁਹਾਡੇ ਖਿਲਾਫ ਨਹੀਂ, ਪਰ ਰੇਟ ਨੂੰ ਨਿਰਧਾਰਤ ਕਰਨਾ ਪਊਗਾ। ਸ਼ਹਿਰ ਨੂੰ ਮੈਂ ਲੁੱਟਣ ਨਹੀਂ ਦੇਣਾ, ਜਿਹੜਾ ਤੁਸੀਂ ਲੁੱਟਣ ਤੇ ਲੱਗੇ ਹੋ, ਸ਼ਹਿਰ ਨੂੰ ਮੈਂ ਲੁੱਟਣ ਨਹੀਂ ਦੇਣਾ। ਇਹਦੇ ਲਈ ਮੈਨੂੰ ਕੁਝ ਵੀ ਕਰਨਾ ਪਵੇ ਮੈਂ ਸੰਘਰਸ਼ ਵਿੱਢੂੰਗਾ। ਬਹੁਤ ਜਲਦੀ ਇੱਕ ਦੋ ਦਿਨਾਂ ਦੇ ਅੰਦਰ ਤੁਹਾਡੇ ਸਾਹਮਣੇ ਰਿਜ਼ਲਟ ਆਊ।
ਕਿਸਾਨਾਂ ਨੂੰ ਨਾਲ ਲੈ ਕੇ ਚੱਲੋਗੇ ਜਿਹੜੇ ਸਬਜ਼ੀ ਨੂੰ?
ਕਿਸਾਨ ਤਾਂ ਆਪੇ ਹੀ ਆ ਜਾਣਗੇ ਜਦੋਂ ਉਹਨਾਂ ਦੀ ਆਵਾਜ਼ ਚੱਕੀ ਜਾਊਗੀ। ਕਿਸਾਨ ਤਾਂ ਆਪੇ ਆ ਕੇ ਕਹਾ, ਕਿਸਾਨ ਵੀ ਆਪੇ ਹੀ ਆ ਗਿਆ। ਇਹ ਇਹਦੀ ਦੇਖੋ, ਇਹਦੀ ਵੀ ਦਰਦ ਸਮਝੋ ਨਾ ਕਿਸਾਨਾਂ ਦਾ ਵੀ। ਜੇ ਅਸੀਂ ਉਹਨਾਂ ਤੋਂ ਪੈਕਟ ਸੌ ਰੁਪਏ ਦਾ ਲੈ ਲਿਆ, ਫਿਰ ਤੁਸੀਂ ਉਹਨੂੰ ਛੇ ਸੌ ਦਾ ਕਿਵੇਂ ਕਰਤਾ?
ਇਹ ਅੰਦੋਲਨ ਕਰੋਗੇ ਤੁਸੀਂ?
ਅੰਦੋਲਨ ਬਿਲਕੁਲ ਕਰੂੰਗਾ, ਚਾਹੇ ਮੈਂ ਇਕੱਲੇ ਨੂੰ ਕਰਨਾ ਪਵੇ ਮੈਂ ਇਕੱਲਾ ਕਰੂੰਗਾ।
ਇਹ ਤੁਹਾਡੇ ਨਾਲ ਆ
ਨਹੀਂ ਨਾ ਲੋਕਾਂ ਨੂੰ ਨਾਲ ਲੈ ਕੇ ਤਾਂ ਆ ਬਾਈ ਜੀ ਨਾਲ ਮੈਂ ਕਹਿ ਰਿਹਾ ਕਿਸਾਨ ਵੀਰ ਨਾਲ ਮੈਂ ਉੱਥੇ ਧਰਨਾ ਲਾਉਂਗਾ। ਮੈਨੂੰ ਦੋ ਦਿਨ ਲੱਗਣ, ਚਾਰ ਦਿਨ ਲੱਗਣ, ਪੰਜ ਦਿਨ ਲੱਗਣ, ਮੈਂ ਸਬਜ਼ੀ ਮੰਡੀ 'ਚ ਬੈਠਿਆ ਕਰੂੰਗਾ, ਵੱਡੀ ਮੰਡੀ 'ਚ ਜਿੱਥੋਂ ਰੇਟ ਨਿਕਲ ਕੇ ਆਉਂਦਾ। ਮੈਂ ਚੇਤਾਵਨੀ ਦੇ ਰਿਹਾ, ਜਾਂ ਤਾਂ ਬਹਿ ਕੇ ਮੀਟਿੰਗ ਕਰ ਲਓ ਪੰਜੇ ਚਾਰੇ ਜਿੰਨੇ ਵੀ ਤੁਸੀਂ ਉੱਥੇ ਹੈਗੇ ਹੋ, ਮੇਨ ਪ੍ਰਧਾਨ ਹੈਗੇ ਹੋ। ਪ੍ਰਧਾਨ ਜੀ ਨੂੰ ਮੇਰੀ ਬੇਨਤੀ ਹੈ ਸਬਜ਼ੀ ਵਾਲਿਆਂ ਨੂੰ ਕਿ ਬਹਿ ਕੇ ਗੱਲ ਕਰੋ, ਰੇਟ ਰੇਟ ਲੁੱਟਣਾ ਬੰਦ ਕਰਾਓ ਯਾਰ, ਜਿਹੜਾ ਲੋਕ ਲੁੱਟੀ ਜਾਂਦੇ ਆ। ਇਹ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਵੀ ਸ਼ਹਿਰ ਦੇ ਹੋ।
ਇਹ ਲੋਕ ਆਮ ਲੋਕਾਂ ਨੂੰ ਲੁੱਟ ਰਹੇ,
ਆਮ ਲੋਕਾਂ ਨੂੰ ਲੁੱਟਿਆ ਜਾ ਰਿਹਾ, ਗਰੀਬ ਬੰਦਾ ਚਲੋ ਮੱਧ ਵਰਗੀ ਪਰਿਵਾਰ ਤਾਂ ਸਬਜ਼ੀ ਨਹੀਂ ਖਰੀਦ ਸਕਦਾ।
ਨਹੀਂ ਖਰੀਦ ਸਕਦੇ।
ਹੁਣ ਇਹ ਕਹਿੰਦੇ ਜੀਐਸਟੀ ਘਟ ਗਈ, ਕਿਹੜੀ ਜੀਐਸਟੀ ਘਟ ਗਈ? ਰੇਟ ਉਦੋਂ ਜ਼ਿਆਦਾ ਵੱਧ ਗਏ, ਕੁਝ ਨਹੀਂ ਘਟਿਆ। ਇਸ ਕਰਕੇ ਮੇਰੀ ਬੇਨਤੀ ਹੈ ਤੇ ਚੇਤਾਵਨੀ ਵੀ ਹੈ ਕਿ ਸਬਜ਼ੀਆਂ ਦੇ ਰੇਟ ਨਿਰਧਾਰਤ ਕਰ ਦਿਓ, ਮਜਬੂਰ ਹੋ ਕੇ ਸਾਨੂੰ ਕਦਮ ਨਾ ਚੱਕਣਾ ਪਵੇ ਕਿ ਤੁਸੀਂ ਕੱਲ ਨੂੰ ਕਹਿ ਦਿਓ ਵੀ ਆਹ ਕੀ ਹੋ ਗਿਆ।